ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਦੇ ਵਲੌਗ 'ਚ ਅਸੀਂ ਸਰਗੁਣ ਦੀ ਜਿਹੜੀ ਡਿਮਾਂਡ ਪੂਰੀ ਕਰਨੀ ਆ, ਕਿਉਂਕਿ ਉਹ ਕੱਲ੍ਹ ਪਰਸੋਂ ਦੀ ਵਿਚਾਰੀ ਕਹੀ ਜਾਂਦੀ ਸੀ ਕਿ ਮੈਂ ਗੋਲ ਗੱਪੇ ਖਾਣੇ ਆ। ਤੇ ਕੱਲ੍ਹ ਐਤਵਾਰ ਲੰਘ ਕੇ ਗਿਆ ਤੇ ਅੱਜ ਹੈਗਾ ਸੋਮਵਾਰ। ਤੇ ਮੈਂ ਵੀ ਅੱਜ 2-3 ਦਿਨ ਹੋ ਗਏ ਜਿਹੜਾ ਬਿਜ਼ੀ ਸੀਗਾ। ਤੇ ਪਰ ਅੱਜ ਉਹਦੀ ਮੰਮੀ ਕਹਿੰਦੀ ਕਿ ਆਪਾਂ ਬਣਾ ਕੇ ਦਿੰਦੇ ਹਾਂ ਗੋਲ ਗੱਪੇ। ਇਸੇ ਕਰਕੇ ਇੱਧਰਲੇ ਪਾਸੇ ਇਹ ਆਟੇ ਦੇ ਜਿਹੜੇ ਆਹ ਕੀ ਇਹ ਕੀ ਕਹਿੰਦੇ ਹੁੰਦੇ ਇਹਨੂੰ?
ਕਿਹਨੂੰ? ਇਹਨਾਂ ਨੂੰ?
ਕੀ ਕਹਿੰਦੇ ਆ?
ਨਿੱਕੇ ਨਿੱਕੇ ਪੇੜੇ ਜਿਹੇ ਬਣਾ।
ਨਿੱਕੇ ਨਿੱਕੇ ਪੇੜੀਆਂ ਜਿਹੀਆਂ ਬਣਾ ਕੇ ਰੱਖੀ ਜਾਂਦੇ ਆ। ਕੀ ਕੀ ਲਾਇਆ ਇਹ? ਆਟੇ ਨਾਲ? ਆਟੇ ਵਾਲੇ ਨਾ?
ਆਟੇ ਦੇ ਬਸ ਕੱਲਾ।
ਆਟਾ ਤੇ ਸਰ੍ਹੋਂ ਦਾ ਤੇਲ ਉੱਤੇ ਲਾ ਕੇ ਹੱਥਾਂ ਤੇ, ਤੇ ਇਹਨਾਂ ਨੂੰ ਜਿਹੜਾ ਇਹ ਕਰ ਕਰਕੇ ਰੱਖੀ ਜਾਂਦੇ, ਬਾਅਦ ਚ ਨਾ ਵੇਲਦੇ ਨਾਲ ਨਾ ਵਲ ਕੇ।
ਵੇਲ ਕੇ ਬਾਅਦ ਚ।
ਹਾਂ, ਤੇ ਸਰ੍ਹੋਂ ਦੇ ਤੇਲ 'ਚ ਹੀ? ਠੀਕ ਆ। ਤੇ ਬਾਹਰਲੇ ਚੁੱਲ੍ਹੇ ਤੇ ਰੱਖੇ ਹੋਏ ਆ ਛੋਲੇ ਤੇ ਆਲੂ ਉਬਾਲਣ ਵਾਸਤੇ, ਉਹ ਵੀ ਆਪਾਂ ਤੁਹਾਨੂੰ ਵਿਖਾਉਣੇ ਆ। ਇਹ ਲੱਗਾ ਹੋਇਆ ਅਮਰੂਦ, ਤੇ ਅਮਰੂਦ ਨੂੰ ਲੱਗੇ ਹੋਏ ਆ ਅਮਰੂਦ ਵੀ। ਲਓ ਜੀ, ਚੁੱਲ੍ਹੇ 'ਚ ਮਚਾਈ ਹੋਈ ਅੱਗ, ਇਹਦੀ ਜ਼ਿੰਮੇਵਾਰੀ ਆਪਣੀ ਆ। ਛੋਲੇ ਉਬਾਲਣੇ ਆ, ਆਲੂ ਉਬਾਲਣੇ, ਇਹ ਆਪਣਾ ਕੰਮ ਆ। ਤੇ ਅੰਦਰ ਜਿਹੜੇ ਗੋਲ ਗੱਪੇ ਬਣਾਉਣੇ ਆ, ਉਹ ਸਰਗੁਣ ਦੀ ਮੰਮਾ ਨੇ। ਦੋ ਦੋ ਕੰਮ ਕਰੀ ਜਾਂਦੇ ਆ, ਕਿਉਂਕਿ ਇੱਕ ਸਰਗੁਣ ਵੀ, ਇਮਾਨ ਸਿੰਘ ਵੀ ਉੱਠ ਖੜਿਆ ਸੀਗਾ। ਪਹਿਲਾਂ ਇਹਨੂੰ ਪਾਇਆ ਸੀ ਪੀਂਘੇ 'ਚ, ਫਿਰ ਇਹਨੂੰ ਹੁਣ ਇਹ ਰੋਣ ਲੱਗ ਪਿਆ ਤੇ ਇਹਨੂੰ ਚੱਕ ਲਿਆ। ਇਮਾਨ ਸਿੰਘ ਸੌਂ ਗਿਆ ਤੇ ਇਹਨੂੰ ਫੇਰ ਪਾ ਤਾ। ਹੌਲੀ ਬੋਲਦੇ ਆ ਤਾਂ ਕਿਉਂਕਿ ਇਹ ਉੱਠ ਨਾ ਖੜ੍ਹੇ। ਉੱਠਦਾ ਬਹੁਤ ਛੇਤੀ, ਇਹਨੂੰ ਮਾੜੇ ਨਾਲ ਪਤਾ ਲੱਗ ਜਾਂਦਾ ਵੀ ਕੋਈ ਬੋਲੀ ਜਾਂਦਾ ਜਾਂ ਕੋਈ ਖੜਕਾ ਕਰੀ ਜਾਂਦਾ ਵਾ। ਲਓ ਜੀ, ਉਹ ਆਪਣਾ ਪੇੜੇ ਕਰਨ ਤੋਂ ਬਾਅਦ ਹੁਣ ਅਸੀਂ ਵੇਲਣ ਲੱਗ ਪਏ ਆਂ, ਹਨਾ?
ਹਾਂ।
ਕਿੰਨਾ ਟਾਈਮ ਲੱਗ ਜੂ ਵੇਲਣ ਤੇ?
ਬਸ ਆਹ ਪੇੜੀਆਂ ਜਿਹੀਆਂ ਸਾਰੀਆਂ ਕਰ ਲੈਣਾ, ਵੇਲ ਵੇਲ ਕੇ ਪਹਿਲਾਂ ਗਿੱਲੇ ਕੱਪੜੇ ਤੇ ਰੱਖਣੇ ਆ।
ਠੀਕ ਆ, ਮੈਂ ਅੱਗ ਵੇਖ ਕੇ ਆਵਾਂ ਨਾ। ਸਰਗੁਣ ਆ ਗਈ ਪੜ੍ਹ ਕੇ। ਸਰਗੁਣ, ਕੀ ਬਣਾਈ ਜਾਂਦੇ ਪੁੱਤ? ਮੰਮਾ ਕੀ ਬਣਾਈ ਜਾਂਦੇ, ਤੁਹਾਨੂੰ ਪਤਾ ਨਹੀਂ ਕੀ ਬਣਾਈ ਜਾਂਦੇ? ਅੱਛਾ, ਤੇ ਐਂ ਜੇ ਕਾਹਤੋਂ ਲਿਟੀ ਜਾਂਦੇ ਹੋ ਬਾਈ? ਹੈਂ, ਥੱਕ ਗਏ? ਹਾਂਜੀ, ਨੀਂਦ ਆਉਂਦੀ ਆ? ਹੈਂ, ਬੁਖਾਰ ਚੜ੍ਹਿਆ ਮੇਰੇ ਮੁੰਡੇ ਨੂੰ? ਯਾਰ, ਬੁਖਾਰ ਤਾਂ ਚੜ੍ਹਦਾ ਜਾਂਦਾ ਵਿਚਾਰੀ ਨੂੰ ਓਏ। ਕੋਈ ਨਹੀਂ ਮੁੰਡੇ, ਉੱਠ ਪੁੱਤ, ਦਿੰਨੇ ਆ ਪੁੱਤ, ਦਵਾਈ ਦਿੰਨੇ, ਚੰਗਾ ਮੁੰਡੇ। ਜਿਹੜੀ ਚੀਜ਼ ਪਹਿਲੀ ਵਾਰ ਬਣਾਈ ਹੋਵੇ ਤੇ ਕੰਮ ਖਰਾਬ ਹੀ ਹੋ ਜਾਂਦਾ ਵਾ। ਆਹ ਕਾਲੇ ਜਿਹੇ ਕਰੀ
ਗੋਲ ਗੱਪੇ ਤਾਂ ਦੀਂਹਦੇ ਹੀ ਨਹੀਂ।
ਪਾਪੜੀਆਂ ਜਿਹੀਆਂ ਬਣੀ ਜਾਂਦੀਆਂ ਸਾਡੇ ਤੋਂ। ਚੱਲ ਕੋਈ ਨਹੀਂ, ਡਿੱਗ ਡਿੱਗ ਕੇ ਹੀ ਸਵਾਦ ਹੁੰਦੇ ਹੁੰਦੇ। ਇੱਧਰ ਹੈਗਾ ਬੋਲਾ ਮਾਲ, ਤੇ ਮੈਂ ਵੀ ਚੰਦ ਚੜ੍ਹਾਤਾ। ਚੰਦ ਕੀ ਚੜ੍ਹਾਤਾ, ਪਾਣੀ ਹੈ ਨਹੀਂ ਸੀਗਾ।
ਅੱਗ ਤੇ ਅੱਗ।
ਅੱਗ ਤੇ ਅੱਗ ਤੇ ਆ ਥੱਲੇ ਹੀ ਲੱਗ ਗਏ ਪਤਾ ਛੋਲੇ ਛਾਲੇ ਜਿਹੇ ਤਾਂ ਸੜੇ ਖਰਾਬ ਹੋ ਗਏ, ਪਤੀਲੀ ਵੀ ਹੋ ਗਈ ਕਾਲੀ। ਤੇ ਓਏ ਆਹ ਕੀ ਕਰੀ ਜਾਂਦੇ ਆ? ਨਾ ਪੁੱਤ ਨਾ ਯਾਰ, ਤੇਰੇ ਲੱਤਾਂ ਮਾਰੂ ਅੱਖਾਂ ਉੱਖਾਂ 'ਚ। ਇਹ ਦੋ ਮੁੰਡੇ ਸਾਡੇ ਬਾਹਰ ਪਏ ਨੇ ਬਾਹਰ। ਗੋਲ ਗੱਪੇ ਖਾਣੇ ਆਏ? ਖਾਣੇ ਆ? ਆ ਜਾਓ ਫਿਰ, ਬਾਹਰ ਲੈ ਕੇ ਗਏ।
ਅੱਛਾ।
ਚੱਲ ਕਿੰਨਾ ਕੁ ਰਹਿ ਗਿਆ ਕੰਮ?
ਅੱਛਾ, ਅੱਛਾ।
ਗੋਲ ਗੱਪੇ ਵੀ ਤਿਆਰ ਆ ਤੇ ਆ ਮਸਾਲਾ ਵੀ ਤਿਆਰ, ਪਾਣੀ ਵੀ ਤਿਆਰ ਆ।
ਹਾਂ।
ਸਰਗੁਣ, ਸਵਾਦ ਆਏ ਕਿੰਨੇ ਕੁ? ਕਿਵੇਂ ਸਹੀਗਾ? ਚਲੋ ਵਧੀਆ, ਜਿਵੇਂ ਬਣਿਆ ਨਾ ਸਰਗੁਣੇ, ਚੱਕ ਦਿਓ ਕੰਮ ਨੂੰ।